ਸਤਿਕਾਰਯੋਗ ਡੇਲੀ ਕ੍ਰਾਈਮ ਚੈਨਲ ਦੇ ਸਾਰੇ ਹੀ ਦਰਸ਼ਕਾਂ ਨੂੰ ਮੈਂ ਗੁਰਚਰਨ ਸਿੰਘ ਫੱਡੇ ਵੱਲੋਂ ਪਿਆਰ ਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ। ਅੱਜ ਅਸੀਂ ਪਹੁੰਚੇ ਹਾਂ ਪਿੰਡ ਰਾਈਆਂ ਵਾਲਾ, ਜਿੱਥੇ ਕਿ narega ਪਾਵਰ ਪੰਜਾਬ ਦੇ ਅਜ਼ਾਦ umidwaar ਕਿੱਕਰ ਸਿੰਘ ਜੀ dhaliwal ਵੱਖ-ਵੱਖ ਪਿੰਡਾਂ ਦੇ ਤੂਫਾਨੀ ਦੌਰੇ ਤੇ ਆ। ਤੇ ਆਓ ਇਹਨਾਂ ਨੂੰ ਪੁੱਛਦੇ ਹਾਂ ਅੱਜ ਵੀ ਕਿਹੜੇ-ਕਿਹੜੇ ਪਿੰਡਾਂ 'ਚ ਗਏ ਆ ਤੇ ਕੀ ਕੀ ਰਿਸਪੌਂਸ ਆ ਲੋਕਾਂ ਦਾ। ਹਾਂਜੀ dhaliwal ਸਾਹਿਬ,
ਹਾਂਜੀ।
ਤੁਸੀਂ ਪਿਛਲੇ ਲੰਬੇ ਸਮੇਂ ਤੋਂ narega ਦੀ ਗੱਲ ਕਰਦੇ ਆ ਰਹੇ ਹੋ ਤੇ ਕੀ ਲੱਗਦਾ ਤੁਸੀਂ narega ਦੇ ਵੱਲੋਂ ਇਲੈਕਸ਼ਨ ਲੜਨਾ ਹੈ, ਕੀ ਰਿਸਪੌਂਸ ਆ ਲੋਕਾਂ ਦਾ?
ਦੇਖੋ, ਜਿਹੜੀ ਇਹ ਇੱਕ ਸੰਸਥਾ ਹੈ narega ਪਾਵਰ ਪੰਜਾਬ, ਤੋਂ narega ਪਾਵਰ ਪੰਜਾਬ ਦੀ ਜਿਹੜੀ ਲੜਾਈ ਆ, ਇਹ ਲੜਾਈ ਇੱਕ ਸੱਚੀ ਸੁੱਚੀ ਇਮਾਨਦਾਰ ਲੜਾਈ ਆ। ਇਹ ਲੜਾਈ ਗੁਰੂਆਂ ਪੀਰਾਂ ਦਾ ਸੁਪਨਾ ਪੂਰਾ ਕਰਨਾ ਚਾਹੁੰਦੀ ਹੈ, ਸਤਿਗੁਰੂ ਰਵਿਦਾਸ ਦਾ ਸੁਪਨਾ ਪੂਰਾ ਕਰਨਾ ਚਾਹੁੰਦੀ ਆ, ਬਰਾਬਰਤਾ ਚਾਹੁੰਦੀ ਹੈ। narega ਦੀ ਲੜਾਈ ਇਸ ਕਰਕੇ ਅਸੀਂ ਲੜ ਰਹੇ ਹਾਂ ਕਿ ਅਸੀਂ ਇਹ ਲੰਬੇ ਸਮੇਂ ਤੋਂ ਇਹ ਗੱਲ ਕਹਿੰਦੇ ਵੀ ਜਿਹੜੀ ਸੈਂਟਰ ਦੀ ਸਰਕਾਰ ਜਿਸ ਤਰੀਕੇ ਨਾਲ ਸਾਨੂੰ 303 ਦਿੰਦੀ ਆ, ਤਾਂ punjab ਦੀ ਸਰਕਾਰ ਵੀ 303 ਅਸੀਂ ਕਹਿੰਦੇ ਆ ਕੋਲੋਂ punjab ਦੇ ਖਜ਼ਾਨੇ ਚੋਂ ਪਾਵੇ, ਤਾਂ ਇਹਨਾਂ ਦਾ 606 ਰੁਪਏ ਦੇ ਨਾਲ 18,786 ਬਣਦਾ, ਉਹ ਸਾਨੂੰ ਦੇਵੇ। ਔਰ ਇਸ ਕਰਕੇ ਫਿਰ ਅਸੀਂ ਜਿਹੜਾ narega ਪਾਵਰ ਪੰਜਾਬ ਦਾ ਮਤਲਬ ਹੋਇਆ ਕਿ narega ਦੀ ਪਾਵਰ ਹਰ ਪਿੰਡ ਦੇ ਵਿੱਚ ਦੂਜੀਆਂ ਰਾਜਨੀਤਿਕ ਪਾਰਟੀਆਂ ਨਾਲੋਂ ਜ਼ਿਆਦਾ ਹੈ।
ਅੱਛਾ, ਇਹ ਦੱਸੋ ਵੀ ਬਾਕੀ ਵੱਖ-ਵੱਖ ਪਾਰਟੀਆਂ ਕਾਫੀ ਜਿਹੜਾ ਹੈਗਾ ਮਤਲਬ ਖਰਚਾ ਕਰ ਰਹੀਆਂ, ਕਾਫੀ ਗੱਡੀਆਂ ਘੁਮਾ ਰਹੀਆਂ, ਤੁਸੀਂ ਬਹੁਤ ਘੱਟ ਖਰਚੇ ਤੇ ਮਤਲਬ ਤੁਰ ਰਹੇ ਆ, ਤੇ ਤੁਹਾਨੂੰ ਕੀ ਲੱਗਦਾ ਵੀ narega ਦੇ ਲੋਕ ਕਿੰਨਾ ਕੁ ਤੁਹਾਨੂੰ ਰਿਸਪੌਂਸ ਦੇ ਰਹੇ, ਕਿੰਨਾ ਕੁ ਤੁਹਾਡਾ?
ਦੇਖੋ, ਜਿਹੜਾ narega ਪਾਵਰ ਪੰਜਾਬ ਆ, ਮੈਂ ਤੁਹਾਨੂੰ ਦੱਸਿਆ ਇਹ ਸਾਰੀਆਂ ਪਾਰਟੀਆਂ ਨਾਲੋਂ ਪਾਵਰ ਵੱਡੀ ਆ ਔਰ ਇਹ ਪਿੰਡ ਪਿੰਡ ਸਾਡਾ narega ਦਾ ਵਰਕਰ ਬੈਠਾ। ਸਾਨੂੰ ਇਹ ਪਤਾ ਹੈ, ਅੱਜ ਮੈਂ ਸਵੇਰੇ ਜਿਹੜਾ ਮੇਰਾ ਫਰੀਦਕੋਟ ਹਲਕੇ ਦਾ ਤੂਫਾਨੀ ਦੌਰਾ ਹੈ, ਇਹ ਮੈਂ ਫਰੀਦਕੋਟ ਤੋਂ ਚੱਲਿਆ। ਫਰੀਦਕੋਟ ਤੋਂ ਅੱਜ ਮੇਰਾ ਖਿਆਲ ਮੈਂ 10ਵੇਂ 11ਵੇਂ ਪਿੰਡ ਆਇਆ। ਇਹ ਸਾਰੇ ਪਿੰਡ ਆ ਜਿਹੜੇ ਫਰੀਦਕੋਟ ਤੋਂ ਮਚਾਕੀ, ਮਹਿਬੂਆਣਾ, ਸਾਦਕ, ਉੱਥੋਂ ਫੇਰ ਲੈ ਲਓ ਜਿਵੇਂ ਆਹ ਝੋਟੀ ਵਾਲਾ, ਮਿੱਡੂ ਮਾਨ, ਡੋਡ, ਆ ਜਿਵੇਂ ਆ ਗਏ ਅਸੀਂ ਬੁਰਜ ਆ ਗਏ, ਰਾਂਝਾਂ ਵਾਲੇ ਆ ਗਏ, ਘਗਿਆਣੇ ਆ ਗਏ। ਹੁਣ ਅਸੀਂ ਆ 10ਵੇਂ 11ਵੇਂ ਪਿੰਡ ਸਾਡਾ ਤੂਫਾਨੀ ਦੌਰਾ। ਅਸੀਂ ਹਰ narega ਵਰਕਰ ਨੂੰ ਮਿਲੇ ਆ, ਵਰਕਰ ਨੂੰ ਅਸੀਂ ਦੱਸ ਰਹੇ ਹਾਂ ਵੀ ਜਿਹੜੀਆਂ ਇਹ ਰਾਜਨੀਤਿਕ ਪਾਰਟੀਆਂ ਹੈ, ਇਹ ਲੰਮੇ ਸਮੇਂ ਤੋਂ ਵਾਅਦੇ ਕਰ ਰਹੀਆਂ, ਦਿੰਦੀਆਂ ਕੁਛ ਨਹੀਂ। ਤੋ ਇਸ ਕਰਕੇ ਅਸੀਂ ਫੈਸਲਾ ਕੀਤਾ ਵੀ ਇਹ ਜਿਹੜਾ ਇਲੈਕਸ਼ਨ ਹੈ, ਅਸੀਂ ਇਹਦੇ ਤੇ ਜਿਹੜੀ ਸਿਕਿਉਰਿਟੀ ਹੈ, ਸਿਕਿਉਰਿਟੀ ਜਿਹੜੀ ਆ 12,500 ਹੈ। ਸਾਨੂੰ ਇਹ ਆ ਵੀ ਸਾਡੀ ਇਹ ਹੀ ਖਰਚ ਹੋਊਗੀ, ਜ਼ਿਆਦਾ ਸਾਡਾ ਪੈਸਾ ਨਹੀਂ ਖਰਚ ਹੋਣਾ, ਨਾ ਅਸੀਂ ਕਰਨਾ। ਔਰ ਇਹ ਸਾਨੂੰ ਪਤਾ ਵੀ ਮਨਰੇਗਾ ਪਾਵਰ ਪੰਜਾਬ ਆ ਜਿਹੜਾ, ਫਰੀਦਕੋਟ ਦੀ ਲੋਕ ਸਭਾ narega ਪਾਵਰ ਪੰਜਾਬ ਹੀ ਜਿੱਤੇਗਾ, ਕਿਉਂਕਿ ਲੋਕ ਬੜੇ ਐਕਟਿਵ ਹੈ, ਸਾਰੀਆਂ ਪਾਰਟੀਆਂ ਦਾ ਵਿਰੋਧ ਹੈ। ਇਸ ਕਰਕੇ narega ਪਾਵਰ ਪੰਜਾਬ ਦਾ ਆਈਪੀਓ ਜਿਹੜਾ ਹੈ ਸੀਟ ਜਿੱਤੇਗਾ।
ਇਹ ਜਿਵੇਂ ਵੱਖ-ਵੱਖ ਪਾਰਟੀਆਂ ਨੇ ਆਪਣੇ ਉਮੀਦਵਾਰ ਖੜੇ ਕੀਤੇ ਆ, ਤੁਹਾਨੂੰ ਕੀ ਲੱਗਦਾ ਕਿ ਤੁਹਾਨੂੰ ਕਿਉਂ ਵੋਟ ਪਾਉਣਗੇ ਦੂਜੀਆਂ ਪਾਰਟੀਆਂ ਨੂੰ ਛੱਡ ਕੇ?
ਇਹ ਦੂਜੀਆਂ ਪਾਰਟੀਆਂ ਦੇ ਲਾਰਿਆਂ ਤੋਂ ਸਿਵਾ ਉਹਨਾਂ ਦੇ ਕੋਲੇ ਹੀ ਕੁਛ ਨਹੀਂ। ਹਰ ਪਾਰਟੀ ਦਾ ਵਿਰੋਧ ਹੋਈ ਜਾਂਦਾ। ਅੱਜ ਤਾਂ ਪੰਜਾਬ ਦਾ ਕਿਸਾਨ ਵੀ ਕਿਸੇ ਹੋਰ ਪਾਰਟੀ ਦੀ ਗੱਲ ਹੀ ਨਹੀਂ ਸੁਣਦਾ। ਆ ਜਿਹੜੇ ਫੁੱਲ ਵਾਲੇ, ਉਹਨੂੰ ਤਾਂ ਜਮਾਂ ਹੀ ਨਹੀਂ ਵੜਨ ਦਿੰਦੇ ਪਿੰਡ 'ਚ। ਵਿਰੋਧ ਆਮ ਆਦਮੀ ਪਾਰਟੀ ਦਾ ਵੀ ਹੋ ਰਿਹਾ, ਵਿਰੋਧ ਅਕਾਲੀ ਦਲ ਦਾ ਵੀ ਹੋ ਰਿਹਾ, ਵਿਰੋਧ ਪੰਜੇ ਵਾਲਿਆਂ ਦਾ ਵੀ ਹੋ ਰਿਹਾ, ਕਿਉਂਕਿ ਇਹਨਾਂ ਨੇ ਸਾਰੀਆਂ ਪਾਰਟੀਆਂ ਨੇ ਕਿਸਾਨ ਮਜ਼ਦੂਰ ਨੂੰ ਠੱਗਿਆ ਹੀ ਆ, ਲੁੱਟਿਆ ਹੀ ਆ, ਦਿੱਤਾ ਕੱਖ ਨਹੀਂ।
ਵਿਰੋਧ ਤੋਂ ਗੱਲ ਯਾਦ ਆਈ, ਕੀ ਤੁਹਾਨੂੰ ਵੀ ਪਿੰਡਾਂ 'ਚ ਇਸ ਤਰ੍ਹਾਂ ਕੋਈ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ?
ਮੈਂ ਰੋਜ਼ ਪਿੰਡਾਂ 'ਚ ਰਹਿਣਾ, ਰੋਜ਼ ਪਿੰਡਾਂ 'ਚ ਜਾਂਦਾ। ਮੈਨੂੰ ਜਿੱਥੇ ਵੀ ਕੋਈ ਕਿਸਾਨ ਮਿਲਦਾ, ਜੱਫੀਆਂ ਪਾ ਕੇ ਮਿਲਦੇ ਆ, ਔਰ ਕਿਸਾਨ ਇਹ ਕਹਿ ਰਿਹਾ ਕਿ ਅਸੀਂ ਕਿਸੇ ਪਾਰਟੀ ਨੂੰ ਵੋਟ ਨਹੀਂ ਦੇਵਾਂਗੇ। ਵੋਟ ਆਜ਼ਾਦ umidwaar ਮਨਰੇਗਾ ਪਾਵਰ ਪੰਜਾਬ ਨੂੰ ਹੀ ਦੇਣੀ ਆ, ਕਿਉਂਕਿ ਸੱਚੇ ਸੁੱਚਾ ਇੱਕ ਮਿਹਨਤਕਸ਼ ਲੋਕ ਹੈ। ਇਹ ਜਾ ਕੇ ਦਿੱਲੀ ਦੀ ਪਾਰਲੀਮੈਂਟ ਦੂਜੀਆਂ ਪਾਰਟੀਆਂ ਵਾਂਗੂ ਕਰਨਗੇ ਨਹੀਂ, ਕਿਉਂਕਿ 15 ਸਾਲ ਦੇ ਤਜਰਬੇ ਤੇ ਵੀ ਅਸੀਂ ਜਾਈਏ ਤੇ 15 ਸਾਲ ਪਹਿਲਾਂ ਤੱਕੜੀ ਵਾਲਿਆਂ ਦੀ ਬੀਬੀ ਗੁਲਸ਼ਨ ਇਹਨਾਂ ਨੇ ਪਾਰਲੀਮੈਂਟ ਵਿੱਚ ਭੇਜੀ, ਔਰ ਫਰੀਦਕੋਟ ਲੋਕ ਸਭਾ ਵਿੱਚ ਇੱਕ ਵਾਰੀ ਵੀ ਉਹਦੀ ਆਵਾਜ਼ ਨਹੀਂ ਆਈ ਫਰੀਦਕੋਟ ਲੋਕ ਸਭਾ ਦੇ ਹੱਕ 'ਚ। ਔਰ ਉਸ ਤੋਂ ਬਾਅਦ ਸਾਡੇ ਸਤਿਕਾਰਯੋਗ ਪ੍ਰੋਫੈਸਰ ਸਾਧੂ ਸਿੰਘ ਝਾੜੂ ਵਾਲਿਆਂ ਦਾ, ਉਹਨੂੰ ਤਕੜੀ ਲੀਡ ਨਾਲ ਫਰੀਦਕੋਟ ਦੀ ਲੋਕ ਸਭਾ ਦੇ ਵੋਟਰਾਂ ਨੇ ਜਿਤਾ ਕੇ ਭੇਜਿਆ। ਉਹ ਇੱਕ ਵਾਰੀ ਕਿ ਉਹ ਕਿਸੇ ਪਿੰਡ 'ਚ ਵੀ ਨਹੀਂ ਆਇਆ ਉਸ ਤੋਂ ਬਾਅਦ। ਉਸ ਤੋਂ ਬਾਅਦ ਸਾਡੇ ਸਤਿਕਾਰਯੋਗ ਗਾਇਕ ਮੁਹੰਮਦ ਸਦੀਕ ਜੀ ਆਏ ਆ, ਉਹਨਾਂ ਨੇ ਵੀ 1 ਰੁਪਈਆ ਵੀ ਨਹੀਂ, ਜਿੱਥੇ 25 ਕਰੋੜ ਰੁਪਈਆ ਇੱਕ ਪਾਰਲੀਮੈਂਟ 'ਚ ਲਾਉਣਾ ਹੁੰਦਾ ਐਮਪੀ ਨੇ, ਲੱਖ ਜਿਹੜੀ ਐਮਪੀ ਲੈਡ ਫੰਡ, ਉਹ ਇੱਕ ਵੀ ਰੁਪਈਆ ਉਹ ਕਿਤੇ ਸਾਬਤ ਕਰ ਦੇਣ। ਤੇ ਇਸ ਕਰਕੇ ਉਮੀਦ ਆ ਸਾਨੂੰ ਵੀ ਇਹ ਸਾਰੀਆਂ ਪਾਰਟੀਆਂ ਦੀ ਜ਼ਮਾਨਤ ਜਿਹੜੀ ਆ ਉਹ ਜ਼ਬਤ ਕਰਾਉਣਗੇ ਲੋਕ। ਆਮ ਆਦਮੀ ਪਾਰਟੀ ਨੇ ਤਾਂ 2 ਸਾਲਾਂ 'ਚ ਹੀ ਜਿਹੜਾ ਹੈਗਾ ਲੋਕਾਂ ਦਾ ਕਚੁੰਬਰ ਕੱਢ ਕੇ ਰੱਖਤਾ। ਤੋ ਇਸ ਕਰਕੇ ਮਨਰੇਗਾ ਪਾਵਰ ਪੰਜਾਬ ਵਾਲੇ ਹੀ ਜਿੱਤਣਗੇ, ਆਜ਼ਾਦ umidwaar ਹੀ ਜਿੱਤੇਗਾ ਫਰੀਦਕੋਟ ਲੋਕ ਸਭਾ।
ਰਾਸ਼ਨ ਕਾਰਡ ਵਾਲੀ ਗੱਲ ਕਰੋ, ਰਾਸ਼ਨ ਕਾਰਡ ਵਾਲੇ।
ਚਲੋ ਜੀ, ਇਸ ਤਰ੍ਹਾਂ ਸਾਰੇ ਹੀ ਜਿਹੜੇ ਆਪੋ ਆਪਣੀ ਜਿੱਤ ਦਾ ਦਾਅਵਾ ਕਰਦੇ ਆ, ਇਸੇ ਤਰ੍ਹਾਂ ਹੀ ਮਨਰੇਗਾ ਪਾਵਰ ਪੰਜਾਬ ਦੇ ਜੋ ਆਜ਼ਾਦ umidwaar ਆ dhaliwal ਸਾਹਿਬ, ਉਹ ਵੀ ਕਹਿ ਰਹੇ ਆ। ਇਹਨਾਂ ਨੇ ਦੱਸਿਆ ਹੈ ਕਿ ਵੱਖ-ਵੱਖ ਪਾਰਟੀਆਂ ਜਿਹੜੀਆਂ ਨੇ ਐਮਪੀ ਬਣਾ ਕੇ ਭੇਜੇ ਆ, ਵੀ ਉਹਨਾਂ ਨੇ ਫਰੀਦਕੋਟ ਹਲਕੇ ਦੇ narega ਵਾਲੇ ਲੋਕਾਂ ਦੇ ਹੱਕ 'ਚ ਕੋਈ ਵੀ ਗੱਲਬਾਤ ਨਹੀਂ ਕੀਤੀ ਆ, ਤੇ ਇਹ ਕਹਿੰਦੇ ਆ ਵੀ ਅਸੀਂ narega ਦੇ ਲੋਕਾਂ ਦੀ ਉੱਥੇ ਗੱਲ ਕਰਾਂਗੇ। ਇਹਨਾਂ ਹੀ ਸ਼ਬਦਾਂ ਨਾਲ ਮਿਲਦੇ ਆ ਕਿਸੇ ਹੋਰ ਪ੍ਰੋਗਰਾਮ ਤੇ। ਧੰਨਵਾਦ।
Delhi crime national news, ਨਜ਼ਰ ਸਭ ਪਰ।